ਲੈ ਚਮੜਾ ਨੇੜੇ ਹੋਕਣਾ, ਇੰਜਨ ਤੇ ਝਾਤ ਮਰਾ। ਡੀਜ਼ਲ ਦੀ ਕਾਰ ਆ, ਠੀਕ ਆ ਬਾਈ। ਸਾਊਂਡ ਚੈੱਕ ਕਰ ਲਓ, ਕਾਰ ਸਟਾਰਟ ਖੜੀ ਆ, ਠੀਕ ਆ। ਪੈਟਰੋਲ ਵਾਂਗੂ ਲੱਗਦੀ, ਜਿਵੇਂ ਪੈਟਰੋਲ ਦੀ ਕਾਰ ਨਹੀਂ ਸਟਾਰਟ ਖੜੀ ਹੁੰਦੀ, ਉਵੇਂ ਆਵਾਜ਼ ਹੁੰਦੀ ਆ, ਉਵੇਂ ਆਵਾਜ਼ ਪਈ ਆ, ਠੀਕ ਆ ਬਾਈ। 2012 ਮਾਡਲ, ਪੱਕੇ ਪੰਜਾਬ ਨੰਬਰ ਦੀ, ਪਹਿਲੇ ਨਾਂ ਦੀ ਕਾਰ ਆ, ਠੀਕ ਆ ਬਾਈ। ਟੌਪ ਵਾਲਾ ਮਾਡਲ ਆ, LT, ਚਾਰੇ ਵਿੰਡੋ ਪਾਵਰ ਆ ਜਾਂਦੀਆਂ, ਮਗਰ ਬੈਂਪਰ ਮਸ਼ੀਨ ਆ ਜਾਂਦੀ ਹੈ, ਠੀਕ ਆ। ਗੱਡੀ ਸਰਵਿਸ ਹੁੰਦੀ, ਸਰਵਿਸ ਆਪਾਂ ਕਰਵਾਤੀ, ਠੀਕ ਆ ਬਾਈ। ਲਓ ਵੀ ਦੋਸਤੋ, ਬੀਟ ਕਾਰ ਲੈ ਕੇ ਆਂਦੀ ਆਪਾਂ ਤੁਹਾਡੇ ਵਾਸਤੇ। ਪਹਿਲਾਂ ਵੀਡੀਓ ਕਰੀ ਸੀ ਬਾਈ 2013 ਮਾਡਲ ਦੀ HR number ਦੀ। ਹੁਣ ਆਪਾਂ ਤੁਹਾਡੇ ਵਾਸਤੇ ਲੈ ਕੇ ਆਂਦੀ ਆ 2012 ਮਾਡਲ, ਪੱਕੇ ਪੰਜਾਬ ਨੰਬਰ ਦੀ, ਪਹਿਲੇ ਨਾਮ ਦੀ ਕਾਰ ਲੈ ਕੇ ਆਂਦੀ ਆ। ਸਿਲਵਰ ਕਲਰ ਦੇ ਵਿੱਚ ਆ, ਠੀਕ ਆ ਬਈ। ਟੌਪ ਵਾਲਾ ਮਾਡਲ ਆ। ਜੇ ਟਾਇਰਾਂ ਦੀ ਗੱਲ ਕਰਕੇ, ਟਾਇਰਾਂ ਦੀ ਕੰਡੀਸ਼ਨ ਇਹਦੀ ਪਈ ਆ ਬਈ 70 ਤੋਂ 80% ਟਾਇਰਾਂ ਦੇ ਵਿੱਚ ਤੁਹਾਨੂੰ ਅਲਾਏ ਵੀਲ ਮਿਲ ਜਾਣਗੇ। ਚਾਚਾ, ਇੱਧਰਲੀ ਸਾਈਡ ਤੇ ਆ ਕੇ ਕਰਾਂ, ਅੰਦਰੋਂ ਇੰਟੀਰੀਅਰ ਵਾਈਜ਼ ਗੱਡੀ ਇੱਕ ਵਾਰ ਚੈੱਕ ਕਰਾਈ। ਲਓ ਬਈ, ਇੰਟੀਰੀਅਰ ਝਾਤ ਮਾਰੋ, ਟੌਪ ਵਾਲਾ ਮਾਡਲ, ਠੀਕ ਆ ਬਈ। LT, ਸਾਫ ਸੁਥਰਾ ਇੰਟੀਰੀਅਰ ਪਿਆ, ਸੀਟ ਕਵਰ ਚੰਗੇ ਪਏ ਆ, ਮੈਟ ਮੂਟ ਵਧੀਆ ਲੱਗਿਆ ਗੱਡੀ ਦੇ ਵਿੱਚ ਬਾਈ। ਏਸੀ ਹੀਟਰ ਵਰਕਿੰਗ ਦੇ ਵਿੱਚ ਆ, ਕਿਤੋਂ ਕੋਈ ਕਾਰ ਲੱਗੀ ਵੱਜੀ ਨਹੀਂ। ਚਾਰੇ ਵਿੰਡੋ ਇਹਦੀਆਂ ਬਾਈ ਪਾਵਰ ਆ ਜਾਂਦੇ, ਠੀਕ ਆ। ਬੈਕ ਤੇ ਬੈਂਪਰ ਮਸ਼ੀਨ ਆ ਜਾਂਦੀ ਹੈਗੀ। ਗੱਡੀ ਰੰਗ ਪੇਂਟ ਦੀ ਹਲਕੀ ਫੁਲਕੀ ਟੱਚਿੰਗ ਜ਼ਰੂਰ ਹੋ ਸਕਦੀ ਆ, ਕਿਤੋਂ ਕੋਈ ਲੱਗੀ ਵੱਜੀ ਨਹੀਂ ਹੈਗੀ, ਠੀਕ ਆ ਬਈ। ਆਪਣੀ ਜ਼ਿੰਮੇਵਾਰੀ ਰਹਿੰਦੀ ਹੈ, ਨਾ ਆਪੇ ਲੱਗੀ ਵੱਜੀ ਗੱਡੀ ਦੀ ਵੀਡੀਓ ਕਰੀਏ ਤੇ ਨਾ ਆਪਾਂ ਤੁਹਾਡੇ ਵਾਸਤੇ ਸੇਲ ਕਰਨ ਵਾਸਤੇ ਲੈ ਕੇ ਆਈਏ। ਤੇ ਜੇ ਹੁਣ ਆਪਾਂ ਇੰਜਨ ਦੀ ਗੱਲ ਕਰਕੇ, ਠੀਕ ਆ ਬਾਈ, ਲੈ ਚਮੜਾ ਨੇੜੇ ਹੋਕਣਾ, ਇੰਜਨ ਤੇ ਝਾਤ ਮਰਾ। ਡੀਜ਼ਲ ਦੀ ਕਾਰ ਆ, ਠੀਕ ਆ ਬਾਈ। ਸਾਊਂਡ ਚੈੱਕ ਕਰ ਲਓ, ਕਾਰ ਸਟਾਰਟ ਖੜੀ ਆ, ਠੀਕ ਆ। ਪੈਟਰੋਲ ਵਾਂਗੂ ਲੱਗਦੀ, ਜਿਵੇਂ ਪੈਟਰੋਲ ਦੀ ਕਾਰ ਨਹੀਂ ਸਟਾਰਟ ਖੜੀ ਹੁੰਦੀ, ਉਵੇਂ ਆਵਾਜ਼ ਹੁੰਦੀ ਆ, ਉਵੇਂ ਆਵਾਜ਼ ਪਈ ਆ, ਠੀਕ ਆ ਬਾਈ। 2012 ਮਾਡਲ, ਪੱਕੇ ਪੰਜਾਬ ਨੰਬਰ ਦੀ, ਪਹਿਲੇ ਨਾਂ ਦੀ ਕਾਰ ਆ, ਠੀਕ ਆ ਬਾਈ। ਟੌਪ ਵਾਲਾ ਮਾਡਲ ਆ, LT, ਚਾਰੇ ਵਿੰਡੋ ਪਾਵਰ ਆ ਜਾਂਦੀਆਂ, ਮਗਰ ਬੈਂਪਰ ਮਸ਼ੀਨ ਆ ਜਾਂਦੀ ਹੈ, ਠੀਕ ਆ। ਗੱਡੀ ਸਰਵਿਸ ਹੁੰਦੀ, ਸਰਵਿਸ ਆਪਾਂ ਕਰਵਾਤੀ, ਠੀਕ ਆ ਬਾਈ। ਜੇ ਮਾਰਕੀਟ 'ਚ ਇਹ ਕਾਰ ਦਾ ਤੁਸੀਂ ਰੇਟ ਪਤਾ ਕਰੋਗੇ, ਠੀਕ ਆ ਬਾਈ, 1,65,000, 60,000 ਇੱਥੋਂ ਤੱਕ ਮਿਲ ਜੂ, ਕੋਈ 55 ਦੀ ਵੀ ਦੇ ਦੂਗਾ, ਪਰ ਜਿਹੜਾ ਆਪਾਂ ਰੇਟ ਦੇਣਾ, ਠੀਕ ਆ ਬਾਈ, ਉਹ ਕੋਈ ਦੇ ਨਹੀਂ ਸਕਦਾ, ਤੁਹਾਨੂੰ ਪਤਾ ਹੀ ਹੈਗਾ। ਇਹ ਆਪਾਂ ਕਾਰ ਦੇ ਦਾਂਗੇ 1,25,000 ਦੀ। ਮੌਕੇ ਤੇ ਮਾਣ ਤਾਨ ਹਲਕਾ ਫੁਲਕਾ ਜਿਹਾ ਕਰ ਦਾਂਗੇ, ਠੀਕ ਆ ਬਾਈ, ਕਿਉਂਕਿ ਆਪਣੇ ਰੇਟ ਪਹਿਲਾਂ ਹੀ ਜਾਇਜ਼ ਆ। ਮਾਰਕੀਟ 'ਚੋਂ ਤੁਸੀਂ ਪਤਾ ਕਰਕੇ ਆ ਜਾਓ, ਨੰਬਰ ਆਪਣੇ ਸਕਰੀਨ ਤੇ ਪਾਏ ਹੋਏ, ਸੰਪਰਕ ਕਰ ਲਿਓ। ਆਉਣਾ ਤੁਸੀਂ ਹੈਗਾ ਪਿੰਡ Salabutpura ਦੇ ਵਿੱਚ, ਜ਼ਿਲ੍ਹੇ ਬਠਿੰਡੇ ਦੇ ਵਿੱਚ ਬਾਈ। ਧੰਨਵਾਦ ਜੀ।